ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ ਪਿੰਡ ਮੁਸ਼ਕਾਬਾਦ ਅਤੇ ਨਾਲ ਲੱਗਦੇ ਕਈ ਪਿੰਡਾਂ ਦੇ ਸੈਂਕੜੇ ਲੋਕਾਂ ਅਤੇ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਟਰੈਕਟਰ, ਟਰਾਲੀਆਂ, ਗੱਡੀਆਂ ਅਤੇ ਪੈਦਲ ਸਮਰਾਲਾ ਬਾਜ਼ਾਰ ਵਿੱਚ ਰੋਸ ਪ੍ਰਦਰਸ਼ਨ ਕੀਤਾ, ਜਿਸ ਵਿੱਚ ਸੈਂਕੜੇ ਔਰਤਾਂ ਵੀ ਸ਼ਾਮਿਲ ਹੋਈਆਂ। ਇਹ ਰੋਸ ਪ੍ਰਦਰਸ਼ਨ ਕਈ ਪਿੰਡਾਂ ਤੋਂ ਹੁੰਦਾ ਹੋਇਆ ਸਮਰਾਲਾ ਸ਼ਹਿਰ ਦੇ ਰਸਤੇ ਤੋਂ ਦੇ ਬਾਜ਼ਾਰ ਵਿੱਚੋਂ ਨਿਕਲਦਾ ਹੋਇਆ ਐਸਡੀਐਮ ਸਮਰਾਲਾ ਦਫ਼ਤਰ ਵਿਖੇ ਜਾ ਕੇ ਸਮਾਪਤ ਹੋਇਆ, ਜਿੱਥੇ ਪ੍ਰਦਰਸ਼ਨਕਾਰੀਆਂ ਵੱਲੋਂ ਐਸਡੀਐਮ ਸਮਰਾਲਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਸਰਪੰਚ ਮੁਸ਼ਕਾਬਾਦ ਮਾਲਵਿੰਦਰ ਸਿੰਘ ਲਵਲੀ ਦਾ ਕਹਿਣਾ ਸੀ ਕਿ ਅਸੀਂ ਦੋ ਸਾਲ ਤੋਂ ਪਿੰਡ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ, ਪਰ ਪ੍ਰਸ਼ਾਸਨ ਅਤੇ ਸਰਕਾਰ ਸਾਡੀ ਕੋਈ ਸੁਣ ਨਹੀਂ ਰਹੀ ਹੈ, ਜਿਸ ਕਾਰਨ ਅਸੀਂ ਕੁਝ ਦਿਨ ਪਹਿਲਾਂ ਆਪਣੇ ਪਿੰਡ ਦੇ ਵਿੱਚ ਲੱਗ ਰਹੀ ਫੈਕਟਰੀ ਦੇ ਸਾਹਮਣੇ ਪੱਕਾ ਧਰਨਾ ਲਗਾਇਆ ਹੋਇਆ ਹੈ ਅਤੇ ਅੱਜ ਅਸੀਂ ਬਾਇਓਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ ਸਮਰਾਲਾ ਸ਼ਹਿਰ ਦੇ ਵਿੱਚ ਵੱਡਾ ਇਕੱਠ ਲੋਕਾਂ ਦਾ ਨਾਲ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ, ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ ਅਤੇ ਬਾਇਓਗੈਸ ਫੈਕਟਰੀ ਨਾ ਲੱਗ ਸਕੇ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਸਮਰਾਲਾ ਤੋਂ ਲਖਵਿੰਦਰ ਸਿੰਘ ਖੱਤਰੀ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮਾਲਵਿੰਦਰ ਸਿੰਘ, ਸਰਪੰਚ ਮੁਸ਼ਕਾਬਾਦ ਤੋਂ ਜੀ।
ਅਹ ਜਿਹੜਾ ਅੱਜ ਮੰਗ ਪੱਤਰ ਦੇਣ ਆਏ ਹੋ, ਕੀ ਅਸਲ
ਇਹ ਜੀ ਅਸੀਂ ਦੋ ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਲਗਾਤਾਰ। ਸਾਡੇ ਉਹ ਗੈਸ ਪਲਾਂਟ ਲੱਗ ਰਿਹਾ ਪਿੰਡ। ਅਸੀਂ ਪਹਿਲਾਂ ਮੰਨ ਲਓ ਬਹੁਤ ਵਾਰੀ ਮੰਗ ਪੱਤਰ ਪਹਿਲਾਂ ਵੀ ਦੇ ਚੁੱਕੇ ਹਾਂ। ਹੁਣ ਅਸੀਂ ਦੋ ਤਿੰਨ ਮਹੀਨੇ ਪਹਿਲਾਂ ਸਾਡੇ ਪਿੰਡ ਦੇ ਘਰ ਵਿਕਾਊ ਕੀਤੇ ਸੀ। ਇਸ ਗੈਸ ਫੈਕਟਰੀ ਲੱਗਣ ਕਰਕੇ ਨਾ ਕੋਈ ਘਰ, ਨਾ ਕੋਈ ਜ਼ਮੀਨ, ਕੋਈ ਵੀ ਲੈਣ ਨੂੰ ਤਿਆਰ ਨਹੀਂ ਇੱਥੇ।
ਵੋਟਾਂ ਦਾ ਵੀ ਬਾਈਕਾਟ ਕੀਤਾ ਗਿਆ।
ਵੋਟਾਂ ਦਾ ਬਾਈਕਾਟ ਅਸੀਂ ਤਿੰਨ ਚਾਰ ਪਿੰਡਾਂ ਨੇ ਕਰਤਾ ਜੀ, ਬਾਕੀ ਦਸ ਬਾਰਾਂ ਪਿੰਡ ਹੋਰ ਕਰਨ ਨੂੰ ਤਿਆਰ ਨੇ।
ਅੱਜ ਕਿੰਨੇ ਕੁ ਜਿਹੜੇ ਸੀਗੇ ਲੋਕ ਆਏ ਸੀਗੇ ਤੁਹਾਡੇ ਨਾਲ, ਕਿੰਨੇ ਕੁ ਜਥੇਬੰਦੀਆਂ ਸੀ ਜਿਹੜੀਆਂ ਐਸਡੀਐਮ ਸਮਰਾਲਾ ਨੂੰ ਮੰਗ ਪੱਤਰ ਦੇਣ ਆਏ?
ਲਗਭਗ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਜਥੇਬੰਦੀਆਂ ਸੀ ਜੀ, ਸਮਾਜ ਮਨ ਭਲਾਈ ਵਾਲੇ ਸੀ ਵਿੱਚ ਜੀ।
ਕਿੰਨੇ ਕੁ ਪਿੰਡ ਤੁਹਾਡੇ ਨਾਲ ਸੀਗੇ ਅੱਜ?
ਸਾਡੇ ਨਾਲ ਜੀ ਲਗਭਗ ਪੰਦਰਾਂ ਪਿੰਡਾਂ ਦੇ ਲੋਕ ਸੀ ਜੀ।
ਅਗਰ ਤੁਹਾਡੇ ਜੇ ਫੈਕਟਰੀ ਨਹੀਂ ਬੰਦ ਹੁੰਦੀ ਹੈਗੀ, ਅਗਲਾ ਕੀ ਸੰਘਰਸ਼ ਹੋਏਗਾ?
ਅਗਲਾ ਸੰਘਰਸ਼ ਦੇਖੋ ਜੀ, ਅਸੀਂ ਸ਼ਾਂਤਮਈ ਬੈਠੇ ਹਾਂ। ਜੇਕਰ ਉਹਨਾਂ ਦਾ ਕੰਮ ਬੰਦ ਨਹੀਂ ਕਰਾਇਆ ਤਾਂ ਸਾਨੂੰ ਅਗਲਾ ਸਖਤ ਕਦਮ ਚੁੱਕਣਾ ਪਊਗਾ।
ਹਾਂਜੀ,
ਇਹਦੇ ਨਾਲ ਦੀਆਂ ਜੀ ਫੈਕਟਰੀਆਂ ਪਹਿਲਾਂ ਜਿੱਥੇ ਲੱਗੀਆਂ ਨੇ, ਜਿਵੇਂ ਘੁੰਗਰਾਲੀ ਰਾਜਪੂਤਾ ਪਲਾਟ ਚੱਲ ਰਿਹਾ, ਉੱਥੇ ਵੀ ਬੰਦ ਕਰਾਉਣ ਵਾਸਤੇ ਦਸ ਬਾਰਾਂ ਪਿੰਡਾਂ ਦਾ ਧਰਨਾ ਲੱਗ ਚੁੱਕਿਆ, ਕਿਉਂਕਿ ਉੱਥੋਂ ਹੀ ਜ਼ਿਆਦਾਤਰ ਪਤਾ ਲੱਗਿਆ ਵੀ ਇਹਦਾ ਬਣਨਾ ਕੀ ਹੈ, ਵੀ ਇੰਨਾ ਇੰਨਾ ਮੁਸਕ, ਇੰਨਾ ਗੰਦ ਆਉਣਾ ਇੱਥੇ, ਕੋਈ ਅੰਤ ਨਹੀਂ।
ਕੀ ਨੁਕਸਾਨ ਕੀ ਨੇ ਇਹਦੇ?
ਪਾਣੀ ਸਾਡਾ ਜੀ ਪਾਣੀ ਖਰਾਬ ਹੋਣਾ, ਪਾਣੀ ਉੱਥੇ ਪਾਉਂਦੇ ਫੜੇ ਨੇ ਘੁੰਗਰਾਲੀ ਅਸੀਂ ਵਿੱਚ, ਹਵਾ ਸਾਡੀ ਖਰਾਬ ਹੋਣੀ ਹੈ, ਚੌਵੀ ਘੰਟੇ ਮੁਸਕ ਵਿੱਚ ਕੌਣ ਰਹੂਗਾ? ਨੁਕਸਾਨ ਨੁਕਸਾਨ ਫਾਇਦਾ ਕੋਈ ਹੈ ਨਹੀਂ। ਇਹਦੇ ਨਾਲ ਇਹਦੇ ਨਾਲ ਦੀਆਂ ਜੀ ਫੈਕਟਰੀਆਂ ਵਿੱਚ ਆਪਣੇ ਲੁਧਿਆਣੇ ਜ਼ਿਲ੍ਹੇ ਵਿੱਚ ਪੰਜ ਜਗ੍ਹਾ ਧਰਨੇ ਲੱਗ ਚੁੱਕੇ ਨੇ।
ਹੋਰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਐਂ ਸੀ ਵੀ ਚਲੋ ਮੁਸ਼ਕਾਬਾਦ ਵਾਲੇ ਜਾਂ ਖੀਨੇ ਵਾਲੇ ਇਕੱਲੇ ਹੀ ਰੌਲਾ ਪਾਉਂਦੇ ਨੇ, ਟੱਪਰੀਆਂ ਵਾਲੇ। ਹੁਣ ਤਾਂ ਜੀ ਪੰਜ ਜਗ੍ਹਾ ਧਰਨੇ ਲੱਗ ਚੁੱਕੇ ਨੇ, ਜਿੱਥੇ ਫੈਕਟਰੀਆਂ ਇੱਕ ਤਾਂ ਚੱਲਦੀ ਹੈ ਘੁੰਗਰਾਲੀ ਰਾਜਪੂਤਾਂ, ਬਾਕੀ ਨਿਰਮਾਣ ਅਧੀਨ ਨੇ ਜੇ। ਉੱਥੇ ਹੁਣ ਤੋਂ ਹੀ ਲੋਕਾਂ ਨੇ ਧਰਨੇ ਲਾ ਲਏ, ਹੁਣ ਇਹ ਬੰਦ ਹੋਣਗੀਆਂ, ਸਾਰੀਆਂ ਹੋਣਗੀਆਂ।
ਹੁਣ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ, ਕੀ ਉਹਦੇ ਵਿੱਚ ਲਿਖ ਕੇ ਦਿੱਤਾ ਤੁਸੀਂ ਜਾਂ ਕੀ ਮੰਗ ਆ?
ਉਹਦੇ ਵਿੱਚ ਐਸਡੀਐਮ ਸਾਹਿਬ ਨੂੰ ਇਹੀ ਲਿਖ ਕੇ ਦਿੱਤਾ ਗਿਆ ਵੀ ਉਹਦਾ ਕੰਮ ਜਲਦੀ ਤੋਂ ਜਲਦੀ ਬੰਦ ਕਰਾਇਆ ਜਾਵੇ, ਉੱਥੇ ਲੋਕਾਂ ਦਾ ਇਕੱਠ ਵੱਧ ਰਿਹਾ ਹੈ ਬਈ ਉੱਥੇ ਨਹੀਂ ਫਿਰ ਕੋਈ ਲੋਕ ਸਖਤ ਫੈਸਲਾ ਲੈਣ ਵਾਸਤੇ ਖੁਦ ਮਜਬੂਰ ਹੋ ਜਾਣਗੇ।
ਹਾਂ, ਵੋਟਾਂ ਦਾ ਬਾਈਕਾਟ ਕੀਤਾ ਗਿਆ, ਤੁਹਾਡੇ ਨਾਲ ਕਿਸੇ ਵੀ ਅ, ਜਿਹੜੇ ਆਗੂ ਨੇ ਉਹਨਾਂ ਵੱਲੋਂ ਕੋਈ ਸ- ਸੰਪਰਕ ਕੀਤਾ ਗਿਆ ਕਿ ਨਹੀਂ?
ਨਹੀਂ, ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਜੀ।
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਅੱਜ ਮੰਗ ਪੱਤਰ ਦੇਣ ਆਏ ਹੋ ਸਮਰਾਲੇ, ਕੀ ਕਹਿਣਾ ਚਾਹੋਗੇ?
ਇਹ ਮੰਗ ਪੱਤਰ ਅਸੀਂ ਤਾਂ ਦੇਣ ਆਏ ਆ ਜੀ ਐਸਡੀਐਮ ਸਾਹਿਬ ਨੂੰ, ਕਿਉਂਕਿ ਉੱਥੇ ਫੈਕਟਰੀ ਦੇ ਵਿੱਚ ਉਸਾਰੀ ਦਾ ਕੰਮ ਹਜੇ ਵੀ ਚੱਲ ਰਿਹਾ, ਵੀ ਉਹ ਕੰਮ ਬੰਦ ਕਰਾਉਣ ਤੁਰੰਤ, ਨਹੀਂ ਤਾਂ ਇਦੋਂ ਵੀ ਕੋਈ ਬੜਾ ਤੇਜ਼ ਐਕਸ਼ਨ ਲਵਾਂਗੇ ਅਸੀਂ ਜੇ ਨਾ ਕੰਮ ਬੰਦ ਕਰਾਇਆ ਜੀ।
ਪੰਜਾਬ ਸਰਕਾਰ ਤੇ ਪ੍ਰਸ਼ਾਸਨ ਕੁਛ ਨਹੀਂ।
ਜਿਹੜੀ ਫੈਕਟਰੀ ਲੱਗਣ ਜਾ ਰਹੀ ਆ ਉਹਦਾ ਕੀ ਕਰ ਅ, ਉਹ ਜਿਹੜਾ ਨੁਕਸਾਨ ਆ, ਤੁਹਾਨੂੰ ਕੀ ਨੁਕਸਾਨ ਨੇ?
ਉਹਦਾ ਨੁਕਸਾਨ ਤਾਂ ਜੀ ਉਹਨਾਂ ਕੈਂਸਰ ਵਰਗੀਆਂ ਬਿਮਾਰੀਆਂ ਲੱਗਣੀਆਂ, ਸਾਡਾ ਪਾਣੀ ਜਿਹੜਾ ਧਰਤੀ ਦੇ ਥੱਲੇ ਆ ਉਹ ਪ੍ਰਦੂਸ਼ਿਤ ਹੋਣਾ, ਹਵਾ ਪ੍ਰਦੂਸ਼ਣ ਹੋਣੀ ਆ ਸਾਡੀ। ਤੇ ਹੁਣ ਇਹਦੇ ਨਾਲ ਦੀ ਘੁੰਗਰਾਲੀ ਸਿੱਖਾਂ ਲੱਗੀ ਹੋਈ ਆ ਜੀ ਰਾਜਪੂਤਾਂ, ਉੱਥੇ ਪਤਾ ਹੀ ਆ ਤੁਹਾਨੂੰ ਵੀ ਕਿੰਨਾ ਮਾੜਾ ਹਾਲ ਆ ਉਹਨਾਂ ਦਾ।
ਵੋਟਾਂ ਦਾ ਬਾਈਕਾਟ ਕੀਤਾ ਜਾ ਰਿਹਾ, ਕਿੰਨੇ ਕੁ ਪਿੰਡਾਂ ਵੱਲੋਂ ਕੀਤਾ ਜਾ ਰਿਹਾ ਵਾ?
ਤਕਰੀਬਨ ਆਲੇ ਦੁਆਲੇ ਦੇ ਦਸ ਪਿੰਡ ਜੀ, ਦਸ ਪਿੰਡਾਂ ਨੇ ਵੋਟਾਂ ਦਾ ਬਾਈਕਾਟ ਕੀਤਾ।
ਅੱਜ ਜਥੇਬੰਦੀਆਂ ਵੀ ਤੁਹਾਡੇ ਨਾਲ ਆਈਆਂ ਨੇ, ਕਿੰਨੀਆਂ ਕੁ ਜਥੇਬੰਦੀਆਂ ਨੇ ਜਿਹੜੀਆਂ ਕਾਂਗਰਸ ਪਾ-
ਸਾਰੀਆਂ ਜੀ, ਜਗਤ ਕਿਸਾਨ ਮੋਰਚਾ ਸਭ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਨੇ।
ਹੁਣ ਤੁਸੀਂ ਮੰਗ ਪੱਤਰ ਦਿੱਤਾ, ਅਗਰ ਜੇ ਅ, ਮੰਗ ਪੱਤਰ ਦੇ ਵਿੱਚ ਤੁਸੀਂ ਇਹ ਕਿਹਾ ਵਾ ਵੀ ਜੇ ਫੈਕਟਰੀ ਬੰਦ ਕਰਾਈ ਜਾਵੇ, ਵੀ ਜਿਹੜਾ ਕੰਮ ਹੋ ਰਿਹਾ ਉਹ ਬੰਦ ਕਰਾਇਆ ਜਾਵੇ, ਅਗਰ ਨਹੀਂ ਹੁੰਦਾ ਤੇ ਅੱਗੇ ਕੀ ਸੰਘਰਸ਼ ਹੋਏਗਾ?
ਹਾਂਜੀ, ਬੰਦ ਕਰਾਇਆ ਜਾਵੇ। ਅੱਗੇ ਜੀ ਬਸ ਤੇਜ਼ ਸੰਘਰਸ਼ ਲਵਾਂਗੇ ਜੇ ਮਤਲਬ ਨਾ ਇਹਨਾਂ ਨੇ ਪ੍ਰਸ਼ਾਸਨ ਨੇ ਬੰਦ ਕਰਾਇਆ। ਜਿਵੇਂ ਹੁਣ ਸਾਡੀ ਐਕਸ਼ਨ ਕਮੇਟੀ ਸਾਨੂੰ ਫਿਰ ਗਾਈਡੈਂਸ ਦਊਗੀ, ਅਸੀਂ ਫਿਰ ਆਪਣੇ ਤਰੀਕੇ ਨਾਲ ਬੰਦ ਕਰਾਵਾਂਗੇ। ਅਸੀਂ ਮੂਹਰੇ ਬੰਦ ਕਰ ਦੇਣਾ, ਉਹਦੇ ਮੂਹਰੇ ਬਹਿ ਜਾਣਾ ਅਸੀਂ ਫਿਰ ਧਰਨੇ ਲਾ ਕੇ। ਹੁਣ ਅਸੀਂ ਸਾਈਡ ਤੇ ਬੈਠੇ, ਫਿਰ ਫੈਕਟਰੀ ਦੇ ਦਰਾਂ ਦੇ ਵਿੱਚ ਬੈਠਾਂਗੇ ਅਸੀਂ।
ਨਾਮ ਆ ਜੀ ਆਪਣਾ?
ਹਰਮੇਲ ਸਿੰਘ ਮੁਸ਼ਕਾਬਾਦ।
ਅੱਜ ਮੰਗ ਪੱਤਰ ਦੇਣ ਆਏ ਹੋ ਸਮਰਾਲੇ, ਕੀ ਕਹਿਣਾ ਚਾਹੋਗੇ?
ਇਹ ਜੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਹੋਇਆ ਜੀ, ਬਾਇਓ ਗੈਸ ਫੈਕਟਰੀ ਸਾਡੇ ਪਿੰਡ ਲੱਗ ਰਹੀ ਹੈ ਜੀ। ਅਸੀਂ ਡੇਢ ਸਾਲ ਤੋਂ ਸੰਘਰਸ਼ ਕਰ ਰਹੇ ਹਾਂ, ਬਹੁਤ ਲੰਬਾ ਸੰਘਰਸ਼। ਪ੍ਰਸ਼ਾਸਨ ਫਿਲਹਾਲ ਕਰ ਤਾਂ ਕੁਝ ਰਿਹਾ ਨਹੀਂ। ਪੰਜਾਬ ਸਰਕਾਰ ਨੂੰ ਵੀ ਕਿਹਾ ਜੀ, ਐਮਐਲਏ ਸਾਹਿਬ ਨੂੰ ਵੀ ਕਿਹਾ। ਪਹਿਲਾਂ ਅਸੀਂ ਧਰਨਾ ਲਾਇਆ ਸੀ ਰੋਡ ਦੇ ਉੱਤੇ, ਚਾਰ ਪੰਜ ਦਿਨ ਬਾਅਦ ਰੋਡ ਤੋਂ ਧਰਨਾ ਪ੍ਰਸ਼ਾਸਨ ਨੇ ਚੁਕਾਤਾ। ਪਰ ਹੁਣ ਫੇਰ ਅਸੀਂ ਉਮੀਦ ਸੀਗੀ ਵੀ ਸ਼ਾਇਦ ਇਹਨਾਂ ਨੂੰ ਪ੍ਰਸ਼ਾਸਨ ਬੰਦ ਕਰਾ ਦੂਗਾ ਤੇ ਬੰਦ ਕਰਾ ਦੂਗਾ, ਪਰ ਬੰਦ ਨਹੀਂ ਕਰਾਇਆ ਹੈਗਾ। ਹੁਣ ਅਸੀਂ ਅੱਕ ਕੇ ਉੱਥੇ ਫੈਕਟਰੀ ਦੇ ਮੂਹਰੇ ਧਰਨਾ ਲਾਤਾ। ਹੁਣ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਚੱਲੇ ਹਾਂ ਵੀ ਉਹ ਫੈਕਟਰੀ ਨੂੰ ਬੰਦ ਕਰਾਇਆ ਜਾਵੇ, ਉਹਦਾ ਕੰਮ ਬੰਦ ਕਰਾਇਆ ਜਾਵੇ। ਜੇਕਰ ਇਹ ਬੰਦ ਨਹੀਂ ਕਰਾਉਂਦੇ ਤਾਂ ਅਸੀਂ ਆਉਣ ਵਾਲੇ ਦਿਨ 'ਚ ਬੱਚਿਆਂ ਸਮੇਤ ਫੈਕਟਰੀ ਦੇ ਮੂਹਰੇ ਬੈਠਾਂਗੇ ਤੇ ਉਹਦਾ ਕੰਮ ਨਹੀਂ ਚੱਲਣ ਦੇਵਾਂਗੇ। ਇਹੀ ਅਸੀਂ ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ। ਪਰ ਇੱਕ ਅਸੀਂ ਇੰਨਾ ਕੁਛ ਕੀਤਾ, ਸਾਡੇ ਤਿੰਨ ਪਿੰਡ ਵਿਕਾਊ ਦੇ ਬੋਰਡ ਲਾਏ ਹੋਏ ਨੇ, ਕੋਈ ਸਾਡੇ ਪਿੰਡ ਖਰੀਦਣ ਨੂੰ ਤਿਆਰ ਨਹੀਂ, ਕੋਈ ਜ਼ਮੀਨ ਖਰੀਦਣ ਨੂੰ ਤਿਆਰ ਨਹੀਂ, ਕਿਉਂਕਿ ਹਰ ਇੱਕ ਵਪਾਰੀ ਡਰਦਾ ਵੀ ਇੱਦਾਂ ਦੀ ਜਗ੍ਹਾ 'ਚ ਮੈਂ ਜਾਊਂਗਾ ਮੇਰਾ ਨੁਕਸਾਨ ਹੋਊਗਾ। ਹਰੇਕ ਬੰਦਾ ਪੈਸੇ ਇਨਵੈਸਟ ਕਰਨ ਤੋਂ ਡਰਦਾ ਕਿ ਮਾੜੀ ਜਗ੍ਹਾ ਕੋਈ ਇਨਵੈਸਟ ਨਹੀਂ ਕਰਦਾ, ਉਹਦਾ ਮੁਸ਼ਕ ਇੰਨਾ ਹੋਣਾ, ਹਵਾ ਪਾਣੀ ਖਰਾਬ ਹੋਣਾ। ਇਹਦੇ ਨਾਲ ਵੀ ਘੁੰਗਰਾਲੀ ਫੈਕਟਰੀ ਚੱਲਦੀ ਆ, ਉੱਥੇ ਵਿਜ਼ਿਟ ਕਰਵਾਤਾ, ਪ੍ਰਸ਼ਾਸਨ ਦਾ ਕਰਾਤਾ। ਚਾਰ ਖੂਹ ਬਣੇ ਹੋਏ ਨੇ, ਪਾਣੀ ਜਿਹੜਾ ਥੱਲੇ ਧਰਤੀ 'ਚ ਪਾਉਂਦੇ ਆ, ਹਵਾ ਪਾਣੀ ਖਰਾਬ ਹੁੰਦਾ, ਪਰ ਪ੍ਰਸ਼ਾਸਨ ਦੇ ਮੈਂ ਕਹਿੰਦਾ ਵੀ ਕੰਨ ਤੇ ਜੂੰ ਨਹੀਂ ਸਰਕੀ।
ਤੁਸੀਂ ਵੋਟਾਂ ਦਾ ਬਾਈਕਾਟ ਕੀਤਾ ਵਾ, ਕੀ ਤੁਹਾਡੇ ਨਾਲ ਕਿਸੇ ਵੀ ਪਾਰਟੀ ਨੇ ਜਾਂ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ ਵੀਰ ਜੀ, ਕਿਸੇ ਪਾਰਟੀ ਨੇ ਨਹੀਂ ਕੰਟੈਕਟ ਕਰਿਆ ਅਜੇ ਤੱਕ, ਕਿਉਂਕਿ ਮੈਨੂੰ ਲੱਗਦਾ ਵੀ ਸ਼ਾਇਦ ਸਾਡੀਆਂ ਵੋਟਾਂ ਦੀ ਦਸ ਪੰਦਰਾਂ ਮਿੰਟਾਂ ਦੇ ਵੋਟਾਂ ਦੀ ਲੋੜ ਹੈ ਨਹੀਂ ਕਿਸੇ ਵੀ ਪਾਰਟੀ ਨੂੰ ਹਜੇ ਤੱਕ, ਨਾ ਮੌਜੂਦਾ ਸਰਕਾਰ ਨੂੰ, ਨਾ ਹੋਰ ਪਾਰਟੀਆਂ ਨੂੰ, ਨਾ ਕੋਈ ਸਾਡੀ ਸਾਰ ਲੈਂਦਾ। ਦੇਖੋ ਪੰਜਾਬ ਦੇ ਵਿੱਚ ਹਾਲਾਤ ਕੀ ਨੇ, ਕਹਿਣ ਨੂੰ ਆ ਵੀ ਹਰੇਕ ਦੀ ਸੁਣਵਾਈ ਹੁੰਦੀ ਆ। ਆ ਤੁਸੀਂ ਆਵਾਮ ਦੇਖ ਲਓ ਵੀ ਕਿੰਨਾ ਕੁ, ਕਿੰਨੇ ਕੁ ਲੋਕੀ ਸੀ, ਮੀਡੀਆ ਵੀ ਆਵਾਜ਼ ਪਹੁੰਚਾ ਰਿਹਾ, ਪਰ ਕਿਸੇ ਪ੍ਰਸ਼ਾਸਨ ਦੇ ਜਾਂ ਕਿਸੇ ਆਫੀਸਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਪੋਲਿਊਸ਼ਨ ਬੋਰਡ ਜਿਹੜਾ ਇਹੋ ਜਿਹੀਆਂ ਮਤਲਬ ਦੰਦਾ ਇਹਨਾਂ ਨੂੰ ਲਾਉਣ ਲਈ ਪਰਮਿਸ਼ਨ ਆ, ਮੈਂ ਸਮਝਦਾ ਵੀ ਉਹ ਉਹਨੂੰ ਉਹਨੂੰ ਖੁਦ ਉਹ ਸੋਚਣਾ ਚਾਹੀਦਾ ਵੀ ਆਉਣ ਵਾਲੇ ਟਾਈਮ 'ਚ ਕੀ ਹੋਊਗਾ। ਕਿ ਨੇਪੀਅਰ ਗਰਾਸ ਕਹਿੰਦੇ ਆ, ਉਹ ਲੈ ਕੇ ਤਾਂ ਕਿਹਨੇ ਆਉਣਾ, ਉਹਦੇ 'ਚ ਕਿੰਨੇ ਨਦੀਨ ਨਾਸ਼ਕ ਜੋ ਕਿੰਨੇ ਨਦੀਨ ਆਉਣੇ ਆ। ਲੁ- ਲੁਧਿਆਣਾ ਪੀਐਚਯੂ ਵਾਲੇ ਵੀ ਨੇ, ਉਹ ਕੀ ਸੋਚਦੇ ਆ, ਕੁਛ ਉਹਦਾ ਰਿਜ਼ਲਟ ਨਹੀਂ ਹੈਗਾ। ਯਾਨੀ ਆਉਣ ਵਾਲੇ ਟਾਈਮ 'ਚ ਰਿਜ਼ਲਟ ਇੰਨਾ ਮਾੜਾ, ਜਿਵੇਂ ਆਪਾਂ ਇੱਕ ਵਾਰੀ ਕਣਕ ਬਾਹਰੋਂ ਮੰਗਾਈ ਸੀ, ਉਹ 'ਚ ਕਾਂਗਰਸ ਬੂਟੀ ਆਪਾਂ ਕਹਿੰਦੇ ਵੀ ਆਈ ਸੀ, ਜਿਹਦੇ ਨੁਕਸਾਨ ਨੇ, ਇਦਾਂ ਹੀ ਇਹ 'ਚ ਵੀ ਨਦੀਨ ਆਉਣਾ ਨਾ ਉਹਦੀ ਕੋਈ ਪੀਐਚਯੂ ਲੁਧਿਆਣਾ, ਕਿਉਂਕਿ ਸਾਰੇ ਅਫਸਰ ਇੱਕੋ ਸਰਕਾਰ ਦੇ ਥੱਲੇ ਕੰਮ ਕਰਦੇ ਆ, ਸਰਕਾਰ ਦੇ ਕਹਿਣ ਤੇ ਸਾਰਾ ਕੰਮ ਹੋ ਰਿਹਾ। ਕੋਈ ਏਰੀਏ 'ਚ ਲੋਕਾਂ ਦੀ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ।
ਅੱਜ ਜਿਹੜੇ ਮੰਗ ਪੱਤਰ ਦਿੱਤਾ ਵਾ, ਕਿਹਨੂੰ ਕਿਹਨੂੰ ਦਿੱਤਾ ਗਿਆ ਵਾ?
ਇਹ ਅਸੀਂ ਐਸਡੀਐਮ ਸਾਹਿਬ ਨੂੰ ਦਿੱਤਾ ਜੀ, ਇਹਨਾਂ ਦੇ ਉਤਾਰੇ ਜਿਵੇਂ ਐਸਐਸਪੀ ਸਾਹਿਬ ਨੂੰ ਭੇਜਿਆ, ਡਿਪਟੀ ਸਾਹਿਬ ਨੂੰ ਭੇਜਿਆ, ਐਸਐਚਓ ਸਾਹਿਬ ਨੂੰ ਭੇਜਿਆ, ਡੀਸੀ ਸਾਹਿਬ ਨੂੰ ਭੇਜਿਆ।
ਕਿੰਨੀਆਂ ਕੁ ਜਥੇਬੰਦੀਆਂ ਤੁਹਾਡੇ ਨਾਲ ਨੇ?
ਸਾਡੇ ਨਾਲ ਜੀ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਨੇ, ਕੋਈ ਮਜ਼ਦੂਰ ਸੰਘਰਸ਼ ਕਮੇਟੀਆਂ ਜਿੰਨੀਆਂ ਨੇ ਉਹ ਨਾਲ ਨੇ ਜੀ, ਹੋਰ ਲੋਕਲ ਜਥੇਬੰਦੀਆਂ ਜਿੰਨੀਆਂ ਸਮਾਜ ਭਲਾਈ ਵਾਲੀਆਂ ਨੇ ਉਹ ਸਾਡੇ ਨਾਲ ਨੇ। ਪਰ ਪ੍ਰਸ਼ਾਸਨ ਦੇਖੋ ਹੁਣ ਕੀ ਕਹਿੰਦਾ। ਅੱਜ ਮੰਗ ਪੱਤਰ ਦੇ ਚੱਲੇ ਜੀ, ਇਸ ਤੋਂ ਬਾਅਦ ਸਾਡੇ ਐਕਸ਼ਨ ਕਮੇਟੀ ਦਾ ਕੀ ਫੈਸਲਾ ਹੋਊ ਜਾਂ ਸਾਰਾ ਰਲ ਕੇ ਵਿਚਾਰਾਂਗੇ, ਉਹਦੇ ਅਕੋਰਡਿੰਗ ਫਿਰ।
ਐਸਡੀਐਮ ਸਮਰਾਲਾ ਨੇ ਤੁਹਾਨੂੰ ਕੀ ਅ, ਆਸ਼ਵਾਸਨ ਦਿੱਤਾ ਵਾ ਹੁਣ?
ਉਹਨਾਂ ਨੇ ਕਿਹਾ ਜੀ ਵੀ ਭੇਜਾਂਗੇ, ਜੋ ਵੀ ਉਧਰੋਂ ਅਨਾਉਂਸ ਹੁੰਦਾ ਹੈ ਡੀਸੀ ਸਾਹਿਬ ਵੱਲੋਂ ਜਾਂ ਉੱਪਰੋਂ, ਉਹ ਤੁਹਾਨੂੰ ਸ਼ਾਮ ਨੂੰ ਜਾਂ ਕੱਲ੍ਹ ਤੱਕ ਦੱਸ ਦਾਂਗੇ।